ਕਿ ਜਿਹੜੇ ਨਸ਼ਾ ਤਸਕਰ ਹੈ, ਉਹ ਜਾਂ ਤਾਂ ਆਪਣਾ ਕਾਰੋਬਾਰ ਬਦਲ ਲੈਣ ਤੇ ਜਾਂ ਉਹ ਪੰਜਾਬ ਛੱਡ ਦੇਣ। ਉਹਨਾਂ ਖਿਲਾਫ ਬਿਲਕੁਲ, ਉਹਨਾਂ ਦੇ ਖਿਲਾਫ ਤਾਂ ਇਹੋ ਜਿਹੀ ਕਾਰਵਾਈ ਹੋਊਗੀ ਕਿ ਜ਼ਮਾਨਾ ਦੇਖੇਗਾ। ਹੁਣ ਜਿਹੜੇ ਤਾਂ ਤਸਕਰ ਹੈ, ਉਹ ਜੇਲ੍ਹਾਂ ਜਾਣਗੇ ਔਰ ਜਿਹੜੇ ਨਸ਼ਾ ਕਰਦੇ ਆ, ਉਹਨਾਂ ਨੂੰ ਹਸਪਤਾਲ 'ਚ ਜਾਣਾ ਚਾਹੀਦਾ। ਅਸੀਂ ਦਵਾਈ ਵੀ ਦੇਵਾਂਗੇ, ਉਹਨਾਂ ਦਾ ਅ, ਇਲਾਜ ਵੀ ਕਰਾਂਗੇ। ਜਿਹੜੇ ਜਿੰਨੇ ਵੀ ਬੱਚੇ ਅ, ਟੀਕਾ ਲਾਉਂਦੇ ਆ, ਜਿਹੜੇ ਜਿਨ੍ਹਾਂ ਨੂੰ ਚਿੱਟਾ ਕਹਿੰਦੇ ਆ ਆਪਾਂ, ਉਹਨਾਂ ਦੇ ਪੇਰੈਂਟਸ ਨੂੰ, ਉਹਨਾਂ ਦੇ ਪਿੰਡਾਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਉਹਨਾਂ ਨੂੰ ਪਹਿਲਾਂ ਲੈ ਕੇ ਆਓ। ਪਹਿਲਾਂ ਟੀਕੇ ਲਾਣੇ ਬੰਦ ਕਰੀਏ, ਮੌਤਾਂ ਬੰਦ ਹੋਣ। ਮੁੱਖ ਮੰਤਰੀ ਸਾਹਿਬ ਨੇ ਔਰ ਸਾਡੇ ਜਿਹੜੇ ਪਾਰਟੀ ਦੇ ਪ੍ਰੈਜ਼ੀਡੈਂਟ ਔਰ ਸਾਡੇ ਜਿਹੜਾ ਇੱਕ ਮਿਨਿਸਟਰਸ ਦਾ ਗਰੁੱਪ ਬਣਾਇਆ, ਉਹਨਾਂ ਦੇ ਇੰਚਾਰਜ ਔਰ ਸਾਡੇ ਨੈਸ਼ਨਲ ਕਨਵੀਨਰ ਨੇ ਇੱਕ ਬੜਾ ਕਲੀਅਰ ਮੈਸੇਜ ਦਿੱਤਾ ਜੀ ਪੰਜਾਬ ਦੇ ਲੋਕਾਂ ਨੂੰ ਕਿ ਜਿਹੜੇ ਨਸ਼ਾ ਤਸਕਰ ਹੈ, ਉਹ ਜਾਂ ਤਾਂ ਆਪਣਾ ਕਾਰੋਬਾਰ ਬਦਲ ਲੈਣ ਤੇ ਜਾਂ ਉਹ ਪੰਜਾਬ ਛੱਡ ਦੇਣ। ਤੇ ਦੂਜਾ ਜਿਹੜਾ ਹੈਗਾ, ਉਹ ਸੁਨੇਹਾ ਜਿਹੜਾ ਮੈਂ ਦੇਣਾ ਚਾਹੁੰਦਾ, ਉਹ ਮੈਂ ਦੇਣਾ ਚਾਹੁੰਦਾ ਜਿਹੜੇ ਬੰ- ਕਿਸੇ ਨਾ ਕਿਸੇ ਵਜ੍ਹਾ ਦੇ ਨਾਲ ਸਾਡਾ ਜਿਹੜਾ ਯੂਥ ਹੈ, ਉਹ ਗੁੰਮਰਾਹ ਹੋ ਕੇ ਗਲਤ ਰਸਤੇ ਤੇ ਪੈ ਕੇ ਨਸ਼ਿਆਂ ਦੇ ਵਿੱਚ ਚਲਾ ਗਿਆ ਹੈਗਾ, ਉਹਨਾਂ ਵਾਸਤੇ ਸਾਡੇ ਕੋਲੇ ਕੀ ਸਹੂਲਤਾਂ, ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ ਕਿ ਸਾਡੇ ਕੋਲੇ ਪੰਜ ਸੌ ਉਨੱਤੀ ਇਹੋ ਜਿਹੇ ਸਾਡੇ ਜਿਹਨੂੰ ਅਸੀਂ ਓਟ ਸੈਂਟਰ ਕਹਿੰਦੇ ਆ, ਜਿੱਥੇ ਅਸੀਂ ਜਿਹੜਾ ਹੈਗਾ ਆਊਟਡੋਰ ਓਪੀਅਮ ਅਸਿਸਟਡ ਜਿਹੜੀ ਹੈਗੀ ਆ, ਉਹਦੀ ਟ੍ਰੀਟਮੈਂਟ ਕਰਦੇ ਆ, ਜਿੱਥੋਂ ਉਹਨਾਂ ਨੂੰ ਦਵਾਈ ਮਿਲਦੀ ਹੈ। ਕਿਸੇ ਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ, ਕਿਉਂਕਿ ਜਦੋਂ ਪੁਲਿਸ ਦੀ ਸਖਤੀ ਹੁੰਦੀ ਹੈ, ਫਿਰ ਕੀ ਹੁੰਦਾ ਕਿ ਜਿਹੜੀ ਦਵਾਈ ਮਿਲਣੀ ਬੰਦ ਹੋ ਜਾਂਦੀ ਹੈ ਤੇ ਉਹ ਜਿਹੜੇ ਹੈਗੇ ਆ ਕੋਈ ਨਾ ਕੋਈ ਹੋਰ ਦਵਾਈ ਦਾ, ਜਿਵੇਂ ਤੁਸੀਂ ਘੋੜਿਆਂ ਵਾਲੇ ਕੈਪਸੂਲ ਦੀ ਗੱਲ ਕਰਦੇ ਹੋ, ਪ੍ਰੀਗਾਬਲਿਨ ਜਾਂ ਕੋਈ ਹੋਰ ਦਵਾਈ ਕਰਦੇ ਆ ਜਾਂ ਉਹ ਟੀਕੇ ਵਗੈਰਾ ਲਾਉਂਦੇ ਆ। ਇਹੋ ਜਿਹਾ ਕੁਝ ਨਹੀਂ ਕਰਨਾ। ਸਾਡੇ ਕੋਲੇ ਪੂਰਾ ਬੰਦੋਬਸਤ ਹੈ ਸਾਰੇ ਪੰਜਾਬ 'ਚ, ਸਾਰੇ ਜ਼ਿਲ੍ਹਿਆਂ ਦੇ ਵਿੱਚ, ਜ਼ਿਲ੍ਹਾ ਹਸਪਤਾਲ ਦੇ ਵਿੱਚ, ਸਾਰੇ ਜਿੰਨੇ ਸਾਡੇ ਸਬ ਡਿਵੀਜ਼ਨ ਹਸਪੀਟਲ ਹੈ, ਜਿੰਨੇ ਸਾਡੇ ਕਮਿਊਨਿਟੀ ਹੈਲਥ ਸੈਂਟਰ ਹੈ, ਉਹਨਾਂ ਸਾਰਿਆਂ ਦੇ ਵਿੱਚ ਦਵਾਈ ਮਿਲਦੀ ਹੈ ਔਰ ਅਸੀਂ ਦਵਾਈ ਵੀ ਦਿੰਦੇ ਹਾਂ ਔਰ ਉਸ ਤੋਂ ਬਾਅਦ ਉਹਨਾਂ ਦੀ ਜਿਹੜਾ ਹੈਗਾ ਰੀਹੈਬਿਲਿਟੇਸ਼ਨ 'ਚ ਵੀ ਲੈ ਕੇ ਜਾਂਦੇ ਹਾਂ, ਉਹਨਾਂ ਦੀ ਸਕਿੱਲ ਡਿਵੈਲਪਮੈਂਟ ਵੀ ਕਰਾਂਗੇ। ਸਾਡੇ ਕੋਲੇ ਪੂਰਾ ਬੰਦੋਬਸਤ ਹੈ। ਤੇ ਮੈਂ ਅ, ਅਪੀਲ ਕਰਨਾ ਚਾਹੁੰਦਾ ਮਾਪਿਆਂ ਨੂੰ, ਖਾਸ ਤੌਰ ਤੇ ਮੇਰੀਆਂ ਭੈਣਾਂ ਨੂੰ, ਕਿ ਜਿਹੜੇ ਤੁਹਾਡੇ ਬੱਚੇ ਜਿਹੜੇ ਹੈਗੇ ਆ, ਉਹ ਕਿਸੇ ਨਾ ਕਿਸੇ ਗੱਲ ਕਰਕੇ ਗੁੰਮਰਾਹ ਹੋ ਗਏ ਆ, ਉਹਨਾਂ ਨੂੰ ਸਾਡੇ ਕੋਲ ਲੈ ਕੇ ਆਓ। ਜਿਹੜੇ ਤਾਂ ਤਸਕਰ ਆ, ਉਹ ਜੇਲ੍ਹਾਂ ਜਾਣਗੇ ਔਰ ਜਿਹੜੇ ਨਸ਼ਾ ਕਰਦੇ ਆ, ਉਹਨਾਂ ਨੂੰ ਹਸਪਤਾਲ 'ਚ ਜਾਣਾ ਚਾਹੀਦਾ। ਅਸੀਂ ਦਵਾਈ ਵੀ ਦੇਵਾਂਗੇ, ਉਹਨਾਂ ਦਾ ਅ, ਇਲਾਜ ਵੀ ਕਰਾਂਗੇ, ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਕੰਮ ਸ਼ੁਰੂ ਵੀ ਕਰਾਵਾਂਗੇ। ਅਸੀਂ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਸੈਂਟਰ ਵੀ ਬਣਾਇਆ ਨਾਲ ਅਸੀਂ। ਇਸੇ ਤਰ੍ਹਾਂ ਪਟਿਆਲੇ ਦੇ ਵਿੱਚ ਢਾਈ ਸੌ, ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੇ ਸਕਿੱਲ ਡਿਵੈਲਪਮੈਂਟ, ਬਾਕੀ ਹਰ ਜ਼ਿਲ੍ਹੇ ਦੇ ਵਿੱਚ ਸਕਿੱਲ ਡਿਵੈਲਪਮੈਂਟ ਸੈਂਟਰ ਬਣਾਵਾਂਗੇ ਔਰ ਇੰਡਸਟਰੀ ਦੇ ਨਾਲ ਲਿੰਕੇਜ ਕਰਕੇ ਉਹਨਾਂ ਨੂੰ ਨੌਕਰੀਆਂ ਵੀ ਦਵਾਵਾਂਗੇ। ਸੋ ਇਹ ਜਿਹੜੇ ਵੀ ਚਾਹੇ ਉਹ ਬਾਹਰੋਂ ਆਏ ਆ, ਪਰੇਸ਼ਾਨ ਆ, ਸਾਰਿਆਂ ਨੂੰ ਬੇਨਤੀ ਕਰਦਾ ਔਰ ਖਾਸ ਕਰਕੇ ਜਿਹੜੇ ਸਾਡੇ ਬੱਚੇ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਨੇ ਬਹੁਤ ਸਾਵਧਾਨ ਰਹਿਣਾ। ਅ, ਮੈਂ ਦੇਖ ਰਿਹਾ ਕਿ ਕਦੇ ਜਿਹੜਾ ਹੈਗਾ ਵੈਪਿੰਗ ਦੀ ਗੱਲ ਹੁੰਦੀ ਹੈ, ਕਦੇ ਆ ਸਟ੍ਰਾਬੇਰੀ ਦੀ ਗੱਲ ਹੁੰਦੀ ਆ, ਜਿਹੜੇ ਕਿ ਨਸ਼ੇ ਦੀ ਉਹਨਾਂ ਨੂੰ ਫ੍ਰੀ ਵੰਡਦੇ ਆ ਪਹਿਲਾਂ, ਜਿਹੜੇ ਜਿਹੜੇ ਮਾੜੇ ਬੰਦੇ ਹੁੰਦੇ ਆ ਨਾ ਜੀ, ਫ੍ਰੀ ਵੰਡਦੇ ਆ ਗੋਲੀਆਂ, ਚਾਕਲੇਟ ਫਲੇਵਰਡ, ਦੂਜਾ ਫਲੇਵਰਡ, ਸਟ੍ਰਾਬੇਰੀ ਦੇ ਨਾਂ ਦੇ ਉੱਤੇ। ਸਾਰੀਆਂ ਨਸ਼ੇ ਵਾਲੀਆਂ ਚੀਜ਼ਾਂ ਹੈਗੀਆਂ, ਇਸ ਤੋਂ ਬਚ ਕੇ ਰਹਿਣਾ। ਔਰ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਸਾਡੇ ਜਿਹੜੇ ਨਸ਼ਾ ਛੁਡਾਊ ਕੇਂਦਰ ਹੈ, ਇਹਦੇ ਵਿੱਚ ਅ, ਬ- ਅਸੀਂ ਉਹਨਾਂ ਦੇ ਵਾਸਤੇ ਸਪੈਸ਼ਲ ਜਿਹੜਾ ਹੈਗਾ ਰੀਹੈਬਿਲਿਟੇਸ਼ਨ ਸੈਂਟਰ ਹੈ, ਇਹਦੇ ਵਿੱਚ ਅ, ਉਚੇਚੇ ਤੌਰ ਦੇ ਉੱਤੇ ਉਹਨਾਂ ਨੇ ਜੇ ਉਹਨਾਂ ਨੇ ਯੋਗਾ ਕਰਨਾ, ਉਹਦੀ ਸੁਵਿਧਾ ਹੈਗੀ ਆ, ਜਿਮ ਵਰਤਣਾ, ਜਿਮ ਦੀ ਸੁਵਿਧਾ ਹੈਗੀ ਆ, ਕੋਈ ਗੇਮ ਖੇਡਣੀ ਆ, ਉਹਦੀ ਸੁਵਿਧਾ ਹੈਗੀ ਆ, ਤੇ ਇਸ ਤੋਂ ਸਿਵਾਏ ਜਿਹੜਾ ਕੰਮ ਸਿੱਖਣ ਦੀ ਸੁਵਿਧਾ ਹੈਗੀ ਆ। ਸਾਰੀਆਂ ਸੁਵਿਧਾਵਾਂ ਪੰਜਾਬ ਸਰਕਾਰ ਦੇ ਰਹੀ ਹੈ ਤਾਂ ਕਿ ਜਿਹੜੀ ਆਪਣੀ ਜਵਾਨੀ ਆ ਉਹਨੂੰ ਲੀਹ ਤੇ ਲੈ ਕੇ ਆਈਏ। ਅਸੀਂ ਤਹੱਈਆ ਕਰ ਲਿਆ ਵੀ ਅਸੀਂ ਜਿੰਨੀ ਦੇਰ ਪੰਜਾਬ ਚੋਂ ਨਸ਼ੇ ਖਤਮ ਨਹੀਂ ਹੋ ਜਾਂਦੇ, ਉਨੀ ਦੇਰ ਅਸੀਂ ਚੈਨ ਨਾਲ ਨਹੀਂ ਬੈਠਾਂਗੇ। ਤੁਸੀਂ ਦੇਖੋਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਤਾਂ ਸਾਰੇ ਪੰਜਾਬ 'ਚ ਜਾਊਂਗਾ। ਮੇਰਾ ਜਿਹੜਾ ਸਿਹਤ ਵਾਲਾ ਪੱਖ ਹੈ, ਬਾਕੀ ਸਾਡੇ ਜਿਹੜੇ ਚਾਰੋਂ ਮੈਂਬਰ ਆ, ਉਹਨਾਂ ਨੇ ਅੱਜ ਜ਼ਿਲ੍ਹੇ ਵੀ ਵੰਡ ਦਿੱਤੇ ਗਏ, ਉਹਨਾਂ ਨੂੰ ਛੇ ਛੇ ਜ਼ਿਲ੍ਹੇ ਸਾਰਿਆਂ ਨੂੰ ਦੇ ਦਿੱਤੇ ਗਏ ਆ, ਤੇ ਉਹ ਛੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਮੀਟਿੰਗ ਕਰਕੇ ਇਸ ਤੋਂ ਅਗਲੀ ਜਿਹੜੀ ਸਾਡੀ ਫੇਜ਼ ਹੈ, ਅਸੀਂ ਸਰਪੰਚਸ ਦੇ ਨਾਲ, ਜਿਹੜੇ ਕਮਿਊਨਿਟੀ ਲੀਡਰਸ ਹੈਗੇ ਉਹਨਾਂ ਦੇ ਨਾਲ, ਐਨ ਜੀ ਓਜ਼ ਦੇ ਨਾਲ ਵੀ ਮੀਟਿੰਗ ਕਰਾਂਗੇ ਔਰ ਇੱਕ ਜਿਹੜੀ ਇਹਨੂੰ ਇੱਕ ਲੋਕਾਂ ਦੀ ਲਹਿਰ ਬਣਾਵਾਂਗੇ। ਇਹਨੂੰ ਜਦੋਂ ਲੋਕ ਲਹਿਰ ਬਣ ਗਈ ਤਾਂ ਫਿਰ ਇਹ ਜਿਹੜੀ ਪ੍ਰੋਬਲਮ ਹੈ, ਇਹ ਤੁਸੀਂ ਜਿੱਦਾਂ ਆਈ ਸੀ ਇੱਦਾਂ ਵਾਪਸ ਆਊਗੀ।